650ਵਾਂ ਪ੍ਰਕਾਸ਼ ਪੁਰਬ ਆ ਰਿਹਾ ਗੁਰੂ ਸਾਹਿਬਾਨ ਦਾ, ਉਹਨੂੰ ਪੰਜਾਬ ਸਰਕਾਰ ਜਿਹੜੀ ਆ ਬੜੇ ਵੱਡੇ ਪੱਧਰ ਤੇ ਮਨਾ ਰਹੀ ਆ। ਦਰਸ਼ਨ ਸੰਗਤ ਨੂੰ ਉਹ ਵੀ ਖੁਰਾਲਗੜ੍ਹ ਸਾਹਿਬ ਹੋਇਆ, ਵੱਡੇ ਧਾਰਮਿਕ ਸਥਾਨ ਨੇ ਜਿੱਥੇ, ਉੱਥੇ ਅਸੀਂ ਕਰਵਾਵਾਂਗੇ। ਇਹਦਾ ਅਸੀਂ ਰੂਪਰੇਖਾ ਜਿਹੜੀ ਆ ਉਹ ਉਲੀਕ ਰਹਾਂਗੇ।
ਛੁੱਟੀ ਦੀ ਮੰਗ ਜਿਹੜੀ ਹੈ 1 ਫਰਵਰੀ ਨੂੰ ਲੈ ਕੇ ਕੀਤੀ ਜਾ ਰਹੀ ਹੈਗੀ, ਤਾਂ ਉਸ ਨੂੰ ਲੈ ਕੇ ਵੀ ਕੇਂਦਰ ਨੂੰ ਮਤਾ ਪਾਇਆ ਜਾਏਗਾ।
ਹੋਰ ਸਾਰੇ ਧਾਰਮਿਕ ਗੁਰੂਆਂ ਦੇ ਨਾਂ ਤੇ ਛੁੱਟੀ ਹੁੰਦੀ ਹੈ ਤਾਂ ਇਹ ਛੁੱਟੀ ਜਿਹੜੀ ਆ ਤੁਰੰਤ ਐਲਾਨ ਕਰ ਦੇਣੀ ਚਾਹੀਦੀ ਹੈ। ਇਸ ਤੋਂ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਜਿਹੜੇ ਸਾਡੇ ਪੈਂਡਿੰਗ ਬਕਾਏ ਪਏ ਨੇ, ਮੈਨੂੰ ਲੱਗਦਾ ਕੱਲ੍ਹ ਉਹ ਚੈੱਕ ਲੈ ਕੇ ਆਉਣਗੇ।
ਸ੍ਰੀ ਗੁਰੂ ਰਵਿਦਾਸ ਜੀ ਦੇ 650 ਸਾਲਾਂ ਜਿਹੜਾ ਹੈ ਉਹ ਪ੍ਰਕਾਸ਼ ਪੁਰਬ ਜਿਹੜਾ ਹੈ ਉਹ ਮਨਾਇਆ ਜਾ ਰਿਹਾ, ਤਾਂ ਉਸ ਨੂੰ ਲੈ ਕੇ ਨਗਰ ਕੀਰਤਨ ਕੱਢਿਆ ਜਾ ਰਿਹਾ ਮੋਹਾਲੀ ਦੇ ਵਿੱਚ। ਤਾਂ ਮੰਤਰੀ ਹਰਪਾਲ ਚੀਮਾ ਜਿਹੜੇ ਨੇ ਉਹ ਵੀ ਪਹੁੰਚੇ ਨੇ। ਚੀਮਾ ਸਾਹਿਬ, ਨਗਰ ਕੀਰਤਨ ਕੱਢਿਆ ਜਾ ਰਿਹਾ, ਤੁਸੀਂ ਵੀ ਸ਼ਿਰਕਤ ਦਿੱਤੀ।
ਬਿਲਕੁਲ, ਅੱਜ ਇੱਕ ਬਹੁਤ ਹੀ ਅਲੌਕਿਕ ਨਗਰ ਕੀਰਤਨ ਜਿਹੜਾ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ, 699 ਜਨਮ ਦਿਹਾੜੇ ਨੂੰ ਸਮਰਪਿਤ ਅੱਜ ਉਹ ਮੋਹਾਲੀ ਦੀ ਸਮੂਹ ਸਾਧ ਸੰਗਤ ਵੱਲੋਂ ਕੱਢਿਆ ਗਿਆ। ਉਹਦਾ ਸਵਾਗਤ ਕਰਨ ਲਈ, ਗੁਰੂ ਸਾਹਿਬਾਨ ਦਾ ਓਟ ਆਸਰਾ ਲੈਣ ਦੇ ਲਈ ਸਮੂਹ ਸਾਧ ਸੰਗਤ ਇਕੱਤਰ ਹੋਈ ਹੈ। ਮੈਂ ਵੀ ਸੰਗਤ ਦੇ ਰੂਪ ਵਿੱਚ ਗੁਰੂ ਸਾਹਿਬਾਨ ਦਾ ਓਟ ਆਸਰਾ ਲਿਆ ਗਾ। ਸੋ ਸਾਰੀ ਸੰਗਤ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਔਰ ਅਗਲਾ ਜਿਹੜਾ 650ਵਾਂ ਪ੍ਰਕਾਸ਼ ਪੁਰਬ ਆ ਰਿਹਾ ਗੁਰੂ ਸਾਹਿਬਾਨ ਦਾ, ਉਹਨੂੰ ਪੰਜਾਬ ਸਰਕਾਰ ਜਿਹੜੀ ਆ ਬੜੇ ਵੱਡੇ ਪੱਧਰ ਤੇ ਮਨਾ ਰਹੀ ਆ। ਅਸੀਂ ਪੂਰੇ ਸਾਲ ਭਰ ਦੇ ਪ੍ਰੋਗਰਾਮ ਉਲੀਕੇ ਨੇਗੇ। ਮੇਰੀ ਅਗਵਾਈ 'ਚ ਕਮੇਟੀ ਦਾ ਗਠਨ ਹੋਇਆ, ਜਿਹਦੇ ਅੰਦਰ ਬਹੁਤ ਹੀ ਅੱਛੇ ਮਹਾਂਪੁਰਸ਼ ਔਰ ਗੁਣੀ ਗਿਆਨੀ ਔਰ ਸਾਡੇ ਜਿਹੜੇ ਸਮਾਜ ਦੇ ਇੰਟੈਲੈਕਚੁਅਲ ਲੋਕ ਨੇਗੇ, ਉਹਨਾਂ ਨੂੰ ਜਿਹੜਾ ਹਿੱਸਾ ਬਣਾਇਆ ਗਿਆ ਹੈਗਾ। ਬੜੀ ਜਲਦ ਜਿਹੜਾ ਪ੍ਰੋਗਰਾਮ ਪੂਰੇ ਸਾਲ ਭਰ ਦਾ ਅਸੀਂ ਜਾਰੀ ਕਰਾਂਗੇ, ਜਿਹਦੇ ਵਿੱਚ ਅਸੀਂ ਛੋਟੇ ਸਕੂਲ ਤੋਂ ਲੈ ਕੇ ਕਾਲਜ ਤੱਕ, ਯੂਨੀਵਰਸਿਟੀ ਤੱਕ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਕਿਵੇਂ ਲੈ ਕੇ ਜਾਣਾਗਾ, ਉਹ ਵੀ ਅਸੀਂ ਚਰਚਾ ਕਰਾਂਗੇ ਔਰ ਲੈ ਕੇ ਵੀ ਜਾਵਾਂਗੇ। ਔਰ ਬੜੇ ਵੱਡੇ ਵੱਡੇ ਡਰੋਨ ਸ਼ੋਅ ਵੀ ਹੋਣਗੇ ਔਰ ਬਹੁਤ ਵੱਡੇ ਵੱਡੇ ਸਮਾਗਮ ਜਿਹੜੇ ਨੇਗੇ ਸੰਤਾਂ ਦੇ ਹੋਣਗੇ। ਇਸ ਤੋਂ ਇਲਾਵਾ ਅਸੀਂ ਜਿਹੜਾ ਦਰਸ਼ਨ ਸੰਗਤ ਨੂੰ ਉਹ ਵੀ ਖੁਰਾਲਗੜ੍ਹ ਸਾਹਿਬ ਹੋਇਆ, ਵੱਡੇ ਧਾਰਮਿਕ ਸਥਾਨ ਨੇ ਜਿੱਥੇ, ਉੱਥੇ ਅਸੀਂ ਕਰਵਾਵਾਂਗੇ। ਇਹਦਾ ਅਸੀਂ ਰੂਪਰੇਖਾ ਜਿਹੜੀ ਆ ਉਹ ਉਲੀਕ ਰਹਾਂਗੇ।
ਅੱਛਾ, ਇੱਕ ਛੁੱਟੀ ਦੀ ਮੰਗ ਜਿਹੜੀ ਹੈ 1 ਫਰਵਰੀ ਨੂੰ ਲੈ ਕੇ ਕੀਤੀ ਜਾ ਰਹੀ ਹੈਗੀ, ਤਾਂ ਉਸ ਨੂੰ ਲੈ ਕੇ ਵੀ ਕੇਂਦਰ ਨੂੰ ਮਤਾ ਪਾਇਆ ਜਾਏਗਾ।
ਬਿਲਕੁਲ, ਕੇਂਦਰ ਸਰਕਾਰ ਨੂੰ ਚਾਹੀਦਾ ਹੈਗਾ ਕਿ ਜਿਵੇਂ ਹੋਰ ਸਾਰੇ ਧਾਰਮਿਕ ਗੁਰੂਆਂ ਦੇ ਨਾਂ ਤੇ ਛੁੱਟੀ ਹੁੰਦੀ ਹੈ ਤਾਂ ਇਹ ਛੁੱਟੀ ਜਿਹੜੀ ਆ ਤੁਰੰਤ ਐਲਾਨ ਕਰ ਦੇਣੀ ਚਾਹੀਦੀ ਹੈ। ਇਸ ਤੋਂ ਬਿਨਾਂ ਕੱਲ੍ਹ ਹੀ ਅਸੀਂ ਇੱਕ ਡੇਰਾ ਮੱਲਾਂ ਦੇ ਨੇੜੇ ਪਿੰਡ ਫਰੀਦਪੁਰ ਅਤੇ ਨੌ ਗਜਾ 'ਚ 10.5 ਏਕੜ ਜ਼ਮੀਨ ਜਿਹੜੀ ਉਹ ਪਰਚੇਜ ਕੀਤੀ ਹੈ, ਜਿੱਥੇ ਸ਼੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਸੈਂਟਰ ਦਾ ਜਿਹੜਾ ਇਮਾਰਤ ਦਾ ਉਸਾਰੀ ਹੋਣੀ ਆ, ਜਿਹਦੇ ਅੰਦਰੋਂ ਲੱਖਾਂ ਹੀ ਸਕਾਲਰ ਪੈਦਾ ਹੋਣਗੇ, ਹਜ਼ਾਰਾਂ ਹੀ ਸਕਾਲਰ ਪੈਦਾ ਹੋਣਗੇ, ਜਿਹੜੇ ਗੁਰੂ ਸਾਹਿਬਾਨ ਦੀਆਂ ਬਾਣੀ ਨੂੰ, ਗੁਰਬਾਣੀ ਨੂੰ, ਸਿੱਖਿਆਵਾਂ ਨੂੰ ਜਿਹੜਾ ਹੈਗਾ ਸਮਾਜ ਦੇ ਅੰਦਰ, ਸੁਸਾਇਟੀ ਦੇ ਅੰਦਰ ਲੈ ਕੇ ਜਾਣਗੇ।
ਅੱਛਾ, ਪ੍ਰਧਾਨ ਮੰਤਰੀ ਵੀ ਆ ਰਹੇ ਨੇ, ਉਹਨਾਂ ਨੂੰ
ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਜਿਹੜੇ ਸਾਡੇ ਪੈਂਡਿੰਗ ਬਕਾਏ ਪਏ ਨੇ, ਮੈਨੂੰ ਲੱਗਦਾ ਕੱਲ੍ਹ ਉਹ ਚੈੱਕ ਲੈ ਕੇ ਆਉਣਗੇ। ਪਹਿਲਾਂ ਤਾਂ ਅਨਾਉਂਸਮੈਂਟ ਕਰਕੇ ਗਏ ਸੀ ਜਦੋਂ ਆਏ ਸੀ, ਜਦੋਂ ਹੜ੍ਹ ਆਏ ਸੀ ਉਦੋਂ ਅਨਾਉਂਸਮੈਂਟ ਕਰਕੇ ਗਏ ਸੀ, ਹੁਣ ਚੈੱਕ ਲੈ ਕੇ ਆਉਣਗੇ। 1600 ਕਰੋੜ ਰੁਪਏ ਜਿਹੜਾ ਅਨਾਉਂਸ ਕਰਕੇ ਗਏ ਤੇ ਉਹਦਾ ਵੀ ਚੈੱਕ ਆਊਗਾ। ਜਿਹੜਾ 20,000 ਕਰੋੜ ਰੁਪਏ ਦਾ ਬਾਅਦ ਚ ਅਸੀਂ ਅਨਾਉਂਸ ਬਣਾ ਕੇ ਭੇਜਿਆ ਗਿਆ ਪੰਜਾਬ ਸਰਕਾਰ ਵੱਲੋਂ, ਕਹਿ ਕੇ ਗਏ ਸੀ ਨਾ ਕਿ ਬਣਾ ਕੇ ਭੇਜ ਦਿਓ, ਮੈਂ ਦੇਊ 20,000 ਕਰੋੜ ਰੁਪਏ, ਉਹ ਦੇਣਗੇ। ਜਦੋਂ ਭਾਰਤ ਤੇ ਪਾਕਿਸਤਾਨ ਦੀ ਲੜਾਈ ਲੱਗੀ ਆ ਤਾਂ ਪੰਜਾਬੀਆਂ ਨੇ ਹਿੱਕ ਠੋਕ ਕੇ ਸਾਹਮਣੇ ਖੜ ਕੇ ਗੋਲੀਆਂ ਖਾਧੀਆਂ ਸੀ, ਜਿਹੜਾ ਨੁਕਸਾਨ ਹੋਇਆ ਉਹਦਾ ਪੈਸਾ ਵੀ ਦੇ ਕੇ ਜਾਣਗੇ। ਜਿਹੜਾ GST 1 2 ਹੋਇਆ, ਜਿਹਦੇ ਕਰਕੇ ਵਨ ਨੇਸ਼ਨ ਵਨ ਟੈਕਸ ਦਾ ਫਾਰਮੂਲਾ ਆਇਆ, ਪੰਜਾਬ ਵਿੱਚ ਪਾਰਟਿਸਿਪੇਟ ਕੀਤਾ ਔਰ ਪੰਜਾਬ ਦਾ ਬਹੁਤ ਵੱਡਾ ਵਿੱਤੀ ਨੁਕਸਾਨ ਹੋਇਆ। ਉਹਦੀ ਭਰਪਾਈ ਵੀ ਕੱਲ੍ਹ ਨੂੰ ਪੰਜਾਬ ਜਦੋਂ ਪ੍ਰਧਾਨ ਮੰਤਰੀ ਸਾਹਿਬ ਆਉਣਗੇ, ਕਰਕੇ ਜਾਣਗੇ।
ਠੀਕ ਹੈ, ਬਿਲਕੁਲ। ਤਾਂ ਵਿੱਤ ਮੰਤਰੀ ਹਰਪਾਲ ਚੀਮਾ ਸੀਗੇ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਹੈ ਕੱਲ ਦਾ ਪੰਜਾਬ ਦਾ ਦੌਰਾ ਹੈਗਾ, 1 ਫਰਵਰੀ ਦਾ, ਮਾਫ ਕਰਨਾ, ਦੌਰਾ ਜਿਹੜਾ ਹੈਗਾ ਹੈ, ਤਾਂ ਉਸ ਦੇ ਵਿੱਚ ਉਮੀਦਾਂ ਜਿਹੜੀਆਂ ਨੇ ਪੰਜਾਬ ਸਰਕਾਰ ਦੇ ਵੱਲੋਂ ਲਗਾਈ ਜਾ ਰਹੀਆਂ ਨੇ ਕਿ ਜਿਹੜਾ ਚੈੱਕ ਦੀ ਗੱਲ ਜਿਹੜੀ ਹੈ ਪਿਛਲੀ ਵਾਰ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਤਾਂ ਇਸ ਵਾਰ ਉਹ ਚੈੱਕ ਜਿਹੜਾ ਹੈ ਪੰਜਾਬ ਸਰਕਾਰ ਨੂੰ ਜਿਹੜਾ ਹੈ ਉਹ ਦੇ ਕੇ ਜਾਣਗੇ, ਪੰਜਾਬ ਨੂੰ ਦੇ ਕੇ ਜਾਣਗੇ। ਕੈਮਰਾ ਪਰਸਨ ਸ਼ਰਵਣ ਦੇ ਨਾਲ ਮੈਂ ਸਾਰਾਂਸ਼ ਮਹਿਰਾ, The Summer News, Mohali.